ਜਿਸ ਦਿਨ ਇੱਕ ਔਰਤ ਜਨਮ ਲੈਂਦੀ ਹੈ, ਉਹ ਕਿਸੇ ਦੀ ਧੀ ਹੈ, ਪਰ ਜਦੋਂ ਉਹ ਵੱਡੀ ਹੋ ਕੇ ਉਹਦੀ ਮੌਤ ਹੁੰਦੀ ਹੈ ਤੇ ਉਸ ਦਿਨ ਕਿੰਨੇ ਰਿਸ਼ਤੇ ਉਸ ਔਰਤ ਦੇ ਨਾਲ ਮਰ ਜਾਂਦੇ ਨੇ, ਉਹਨਾਂ ਨੂੰ ਆਪਾਂ ਦੇਖਣਾ ਹੈ। ਕਿਸੇ ਦੀ ਉਹ ਧੀ ਸੀ, ਧੀ ਮਰੀ ਹੈ, ਕਿਸੇ ਦੀ ਪਤਨੀ ਹੈ, ਕਿਸੇ ਦੀ ਉਹ ਮਾਂ ਹੈ, ਕਿਸੇ ਦੀ ਭੂਆ ਹੈ, ਕਿਸੇ ਦੀ ਚਾਚੀ ਹੈ, ਕਿਸੇ ਦੀ ਮਾਸੀ ਹੈ, ਕਿਸੇ ਦੀ ਦਾਦੀ ਹੈ ਤੇ ਕਿਸੇ ਦੀ ਨਾਨੀ ਹੈ। ਹੋਰ ਵੀ ਬੇਅੰਤ ਐਸੇ ਰਿਸ਼ਤੇ ਨਾਲ ਇਹਦੇ ਜੁੜ ਜਾਂਦੇ ਨੇ। ਇੱਕ ਔਰਤ ਦੀ ਅਰਥੀ ਨਹੀਂ ਜਾਂਦੀ ਘਰੋਂ, ਕਿੰਨੇ ਰਿਸ਼ਤਿਆਂ ਦਾ ਅੰਤ ਹੋ ਜਾਂਦਾ ਹੈ, ਕਿੰਨੇ ਰਿਸ਼ਤੇ ਮਰ ਜਾਂਦੇ ਨੇ। ਤੇ ਇਸੇ ਹੀ ਔਰਤ ਨੂੰ ਭਾਰਤ ਦੇ ਅੰਦਰ ਭੰਡਿਆ ਜਾਂਦਾ ਸੀ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ, ਓ ਭਲਿਆ, ਜੇ ਔਰਤ ਨਾ ਹੁੰਦੀ ਤੂੰ ਵੀ ਸੰਸਾਰ ਤੇ ਨਹੀਂ ਸੀ ਹੋਣਾ। ਅੱਜ ਜੇ ਤੂੰ ਜਨਮ ਲਿਆ ਏ, ਇਸ ਔਰਤ ਦੇ ਕਰਕੇ ਲਿਆ ਏ, ਇਸ ਔਰਤ ਨੂੰ ਮਾੜਾ ਨਾ ਕਹਿ। ਆ ਤੈਨੂੰ ਮੈਂ ਰਿਸ਼ਤੇ ਗਿਣਾਵਾਂ, ਆ ਤੈਨੂੰ ਮੈਂ ਇਸ ਔਰਤ ਦੇ ਪਰਉਪਕਾਰ ਗਿਣਾਵਾਂ। ਇਹਦੇ ਔਰਤ ਦੇ ਪਰਉਪਕਾਰ ਕਿੰਨੇ ਨੇ ਇਸ ਸੰਸਾਰ ਤੇ, ਸਾਡੇ ਜੀਵਾਂ ਵਾਸਤੇ ਕਿੰਨੇ ਪਰਉਪਕਾਰ ਨੇ, ਮਨੁੱਖ ਜਾਤੀ ਵਾਸਤੇ ਕਿੰਨੇ ਪਰਉਪਕਾਰ ਨੇ। ਮਾਲਕ ਜੀ ਕਹਿੰਦੇ, ਭੰਡ ਜੰਮੀਏ, ਭੰਡ ਦਾ ਅਰਥ ਇਸਤਰੀ, ਔਰਤ, ਜੰਮੀਏ, ਪੇਟ ਤੋਂ ਜਨਮ ਲੈਂਦੇ ਹਾਂ। ਭੰਡ ਨਿੰਮੀਏ, ਨਿੰਮਣ ਦਾ ਅਰਥ ਹੈ ਸਰੀਰ ਬਣਦਾ ਏ ਸਾਡਾ। ਮਾਂ ਕੀ ਰਗਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਮਾਂ ਦਾ ਖੂਨ ਤੇ ਪਿਤਾ ਦਾ ਬਿੰਦ ਰਲ ਕੇ ਮਾਂ ਦੇ ਗਰਭ ਦੇ ਵਿੱਚ ਬੱਚਾ ਬਣਨਾ ਸ਼ੁਰੂ ਹੁੰਦਾ ਏ ਤੇ ਬੱਚਾ ਜਨਮ ਲੈਂਦਾ ਏ ਔਰਤ ਤੋਂ। ਭੰਡ ਜੰਮੀਏ, ਭੰਡ ਨਿੰਮੀਏ, ਭੰਡ ਮੰਗਣ ਵਿਆਹ। ਕਹਿੰਦੇ ਔਰਤ ਦੇ ਨਾਲ ਹੀ ਵਿਆਹ ਹੁੰਦਾ ਏ, ਮਰਦ ਦਾ ਮਰਦ ਦੇ ਨਾਲ ਵਿਆਹ ਨਹੀਂ ਸੀ ਹੁੰਦਾ ਨਾ ਪੁਰਾਣੇ ਸਮਿਆਂ 'ਚ। ਅੱਜ ਵੱਖਰੀ ਗੱਲ ਹੈ, ਸਰਕਾਰਾਂ ਦੇ ਪੁੱਠੇ ਦਿਮਾਗ, ਉਹਨਾਂ ਨੇ ਕਾਨੂੰਨ ਬਣਾ ਦਿੱਤੇ ਨੇ, ਪਰ ਔਰਤ ਦੇ ਨਾਲ ਵਿਆਹ ਹੋ ਕੇ ਹੀ ਰਿਸ਼ਤੇਦਾਰੀਆਂ ਚੱਲਦੀਆਂ ਨੇ। ਭੰਡੋਂ ਹੋਵੇ ਦੋਸਤੀ, ਦੋਸਤੀ ਦਾ ਅਰਥ ਹੈ ਰਿਸ਼ਤੇਦਾਰੀ, ਨਾਤਾ ਵਧਣਾ, ਸਾਡੀ ਸਾਂਝ ਵਧਣੀ। ਔਰਤ ਦੇ ਨਾਲ ਹੀ ਇਹ ਸਾਂਝ ਵਧਦੀ ਹੈ। ਭੰਡੋਂ ਚੱਲੇ ਰਾਹ, ਰਾਹ ਦਾ ਅਰਥ ਹੈ ਸੰਸਾਰ ਦੀ ਉਤਪਤੀ। ਔਰਤ ਤੋਂ ਹੀ ਸੰਸਾਰ ਦੀ ਉਤਪਤੀ ਹੁੰਦੀ ਹੈ। ਮਨੁੱਖ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ ਹੋਵੇ, ਪੈਦਾ ਉਹ ਔਰਤ ਤੋਂ ਹੀ ਹੋਇਆ ਹੈ। ਔਰਤ ਤੋਂ ਬਗੈਰ ਪੈਦਾ ਨਹੀਂ ਹੋ ਸਕਦਾ। ਮਾਤ ਪਿਤਾ ਬਿਨ ਬਾਲ ਨਾ ਹੋਈ। ਮਾਂ ਤੇ ਪਿਓ ਦੇ ਸੰਜੋਗ ਤੋਂ ਬਗੈਰ ਕੋਈ ਬੱਚਾ ਸੰਸਾਰ ਤੇ ਨਹੀਂ ਆ ਸਕਦਾ। ਤੇ ਜੇ ਕੋਈ ਆਇਆ ਹੈ, ਉਹਦਾ ਸਤਿਕਾਰ ਨਹੀਂ ਹੈ। ਉਹਦੇ ਪਿਤਾ ਦਾ ਨਾਮ ਜ਼ਰੂਰੀ ਹੈ। ਔਰਤ ਤੋਂ ਬੱਚਾ ਪੈਦਾ ਹੋਣ ਵਾਲੇ ਦਾ ਪਿਤਾ ਦਾ ਨਾਮ ਜ਼ਰੂਰੀ ਹੁੰਦਾ ਹੈ। ਜਿਸ ਬੱਚੇ ਦੇ ਨਾਲ ਪਿਤਾ ਦਾ ਨਾਮ ਨਹੀਂ ਜੁੜਦਾ, ਉਹਨੂੰ ਸਤਿਕਾਰ ਨਹੀਂ ਮਿਲਦਾ ਸਮਾਜ ਦੇ ਅੰਦਰ। ਸੋ ਪਾਤਸ਼ਾਹ ਜੀ ਕਹਿੰਦੇ, ਭੰਡ ਮੂਆ ਭੰਡ ਭਾਲੀਏ। ਜੇ ਕਿਸੇ ਦੀ ਔਰਤ ਮਰ ਗਈ ਵਿਆਹ ਤੋਂ ਕੁਝ ਸਮਾਂ ਬਾਅਦ, ਤੇ ਉਹ ਬੰਦਾ ਉਸੇ ਵੇਲੇ ਔਰਤ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ ਕਿ ਇੱਕ ਔਰਤ ਹੋਰ ਲੱਭਾਂ, ਉਹਦੇ ਨਾਲ ਵਿਆਹ ਹੋ ਜੇ।
ਆਦਮੀ ਤੋਂ ਨਹੀਂ ਰਿਹਾ ਜਾਂਦਾ ਔਰਤ ਤੋਂ ਬਗੈਰ, ਔਰਤ ਆਦਮੀ ਤੋਂ ਬਗੈਰ। ਕਈ ਔਰਤਾਂ ਨੇ ਜਿਨ੍ਹਾਂ ਦੇ ਸੁਹਾਗ ਬਚਪਨ 'ਚ ਜਾਂ ਥੋੜ੍ਹੇ ਸਮੇਂ ਬਾਅਦ ਉੱਜੜ ਗਏ, ਉਹਨਾਂ ਸਾਰੀ ਜ਼ਿੰਦਗੀ ਆਪਣੀ ਉਸੇ ਤੇ ਹੀ ਕੱਢ ਦਿੱਤੀ, ਬੱਚਿਆਂ ਨੂੰ ਪਾਲਣ ਪੋਸ਼ਣ 'ਚ ਕੱਢ ਦਿੱਤੀ। ਪਰ ਬੰਦੇ ਦੇ ਕੋਲੋਂ ਜੇ ਉਹਦੀ ਜਵਾਨੀ ਹੈ, 40-45 ਸਾਲ ਤੱਕ ਦਾ ਹੈ, ਉਹਦੀ ਔਰਤ ਪੂਰੀ ਹੋ ਜਾਵੇ ਤਾਂ ਉਹ ਵਿਆਹ ਕਰਾਏ ਤੋਂ ਬਗੈਰ ਰਹਿ ਨਹੀਂ ਸਕਦਾ। ਉਹਨੂੰ ਹੋਰ ਲੱਭਣਾ ਪੈਂਦਾ ਹੈ ਕਿ ਮੇਰਾ ਘਰ ਚੱਲਦਾ ਹੋ ਜਾਵੇ। ਤੇ ਪਾਤਸ਼ਾਹ ਜੀ ਕਹਿੰਦੇ, ਭੰਡ ਮੂਆ, ਔਰਤ ਮਰ ਗਈ, ਭੰਡ ਭਾਲੀਏ, ਫਿਰ ਔਰਤ ਦੀ ਭਾਲ ਸ਼ੁਰੂ ਹੋ ਗਈ। ਭੰਡ ਹੋਵੇ ਬੰਧਾਨ, ਕਹਿੰਦੇ ਜਦੋਂ ਔਰਤ ਦੀ ਭਾਲ ਸ਼ੁਰੂ ਹੋ ਗਈ ਤੇ ਬੰਧਾਨ ਦਾ ਅਰਥ ਵੀ ਰਿਸ਼ਤੇਦਾਰੀ ਹੈ। ਕਹਿੰਦੇ ਔਰਤ ਤੋਂ ਹੀ ਰਿਸ਼ਤੇਦਾਰੀਆਂ ਵੱਧਦੀਆਂ ਨੇ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਹਿੰਦੇ ਭਲਿਆ, ਉਸ ਔਰਤ ਨੂੰ ਮਾੜਾ ਕਿਉਂ ਕਹਿਣਾ, ਜਿਹਤੋਂ ਸਾਰਾ ਸੰਸਾਰ ਪੈਦਾ ਹੋਇਆ। ਰਾਜੇ, ਬਾਦਸ਼ਾਹ, ਮਹਾਰਾਜੇ, ਪੀਰ, ਫਕੀਰ, ਹਰ ਇੱਕ ਨੇ ਜਨਮ ਔਰਤ ਤੋਂ ਲਿਆ ਹੈ। ਵੱਖਰੀ ਗੱਲ ਹੈ, ਔਰਤ ਤੋਂ ਜਨਮ ਲੈ ਕੇ ਔਰਤ ਨੂੰ ਹੀ ਭੰਡਣ ਵਾਲੇ ਇਸ ਭਾਰਤ ਦੀ ਧਰਤੀ ਤੇ, ਇਸ ਸੰਸਾਰ ਦੀ ਧਰਤੀ ਤੇ ਪੈਦਾ ਹੋਏ ਨੇ। ਔਰਤ ਤੋਂ ਜਨਮ ਲੈ ਕੇ ਫਿਰ ਔਰਤ ਨੂੰ ਹੀ ਸ਼ੂਦਰ ਕਹਿ ਦਿੱਤਾ, ਔਰਤ ਨੂੰ ਹੀ ਕੁੱਟਣ ਦਾ ਅਧਿਕਾਰੀ ਬਣਾ ਦਿੱਤਾ, ਔਰਤ ਨੂੰ ਹੀ ਭੰਡਣ ਦਾ ਅਧਿਕਾਰੀ ਬਣਾ ਦਿੱਤਾ ਕਿ ਇਹਨੂੰ ਭੰਡਿਆ ਜਾਵੇ, ਇਹਨੂੰ ਕੁੱਟਿਆ ਜਾਵੇ, ਇਹਨੂੰ ਜਲੀਲ ਕੀਤਾ ਜਾਵੇ। ਕਿੰਨਾਂ ਨੇ? ਜਿਨ੍ਹਾਂ ਨੇ ਇਸੇ ਔਰਤ ਤੋਂ ਜਨਮ ਲਿਆ। ਤੇ ਪਾਤਸ਼ਾਹ ਜੀ ਕਹਿੰਦੇ, ਜੇ ਔਰਤ ਮਾੜੀ ਹੈ, ਫਿਰ ਉਹ ਤੋਂ ਜਨਮ ਲੈਣ ਵਾਲਾ ਤੂੰ ਚੰਗਾ ਕਿੱਦਾਂ ਹੋ ਗਿਆ? ਤੂੰ ਕਿਵੇਂ ਚੰਗਾ ਹੋ ਗਿਆ? ਇਸੇ ਕਰਕੇ ਸਾਹਿਬ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਨੇ ਔਰਤ ਦੇ ਹੱਕ ਦੇ ਵਿੱਚ ਇਹ ਨਾਅਰਾ ਲਾਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਕਹਿੰਦੇ ਉਹਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਜਿਹਤੋਂ ਸਾਰੇ ਰਾਜੇ, ਬਾਦਸ਼ਾਹ, ਮਹਾਰਾਜੇ ਪੈਦਾ ਹੋਏ ਨੇ। ਭੰਡੋਂ ਹੀ ਭੰਡ ਉਪਜੇ, ਔਰਤ ਤੋਂ ਔਰਤ ਪੈਦਾ ਹੁੰਦੀ ਹੈ, ਔਰਤ ਤੋਂ ਬੱਚੇ ਪੈਦਾ ਹੁੰਦੇ ਨੇ। ਭੰਡੋਂ ਹੀ ਭੰਡ ਉਪਜੇ, ਭੰਡੇ ਬਾਝ ਨਾ ਕੋਏ। ਕਹਿੰਦੇ ਔਰਤ ਤੋਂ ਔਰਤ ਵੀ ਪੈਦਾ ਹੁੰਦੀ ਹੈ, ਔਰਤ ਤੋਂ ਲੜਕਾ ਵੀ ਪੈਦਾ ਹੁੰਦਾ ਹੈ। ਔਰਤ ਤੋਂ ਬਗੈਰ ਸੰਸਾਰ ਦੇ ਵਿੱਚ ਕੋਈ ਮਨੁੱਖ ਪੈਦਾ ਨਹੀਂ ਹੁੰਦਾ। ਜਿੰਨੇ ਵੀ ਪੈਦਾ ਹੁੰਦੇ ਨੇ, ਔਰਤ ਤੋਂ ਪੈਦਾ ਹੁੰਦੇ ਨੇ। ਭੰਡੋਂ ਹੀ ਭੰਡ ਉਪਜੇ, ਭੰਡੇ ਬਾਝ ਨਾ ਕੋਏ। ਨਾਨਕ ਭੰਡੇ ਬਾਹਰਾ, ਇੱਕੋ ਸੱਚਾ ਸੋਏ। ਕਹਿੰਦੇ ਜੇ ਔਰਤ ਤੋਂ ਨਹੀਂ ਜਨਮ ਲਿਆ, ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਆਪਣੇ ਆਪ ਤੋਂ ਸੈਭੰਗ ਹੈ, ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਹੈ। ਉਹਦਾ ਨਾ ਕੋਈ ਮਾਂ ਹੈ, ਨਾ ਕੋਈ ਪਿਓ ਹੈ। ਉਹ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਬਾਕੀ ਸਾਰਿਆਂ ਦਾ ਮਾਂ ਪਿਓ ਹੈ, ਤਾਂ ਸੰਸਾਰ ਤੇ ਆਏ ਨੇ। ਨਾਨਕ ਭੰਡੇ ਬਾਹਰਾ, ਇੱਕੋ ਸੱਚਾ ਸੋਏ। ਚਿਤ ਮੁਖ ਸਦਾ ਸਲਾਹੀਐ, ਭਾਗਾਂ ਰਤੀ ਚਾਰ। ਕਹਿੰਦੇ ਜਿਸ ਮੂੰਹ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਕੀਤੀ ਜਾਂਦੀ ਹੈ, ਜਿਹਨੇ ਸੰਸਾਰ ਦੇ ਉੱਤੇ ਇਸ ਔਰਤ ਨੂੰ ਵੀ ਭੇਜਿਆ ਤੇ ਮਰਦ ਨੂੰ ਵੀ ਭੇਜਿਆ, ਤੇ ਕਹਿੰਦੇ ਜਿਨ੍ਹਾਂ ਨੇ ਆਪਣੀ ਔਰਤ ਦਾ ਪਤਨੀ ਦੇ ਰੂਪ ਵਿੱਚ, ਮਾਂ ਦੇ ਰੂਪ ਵਿੱਚ, ਧੀ ਦੇ ਰੂਪ ਵਿੱਚ, ਭੈਣ ਦੇ ਰੂਪ ਵਿੱਚ, ਰਿਸ਼ਤੇਦਾਰੀਆਂ ਦੇ ਰੂਪ ਵਿੱਚ ਸਤਿਕਾਰ ਕੀਤਾ ਹੈ ਨਾ, ਉਹਨਾਂ ਦੇ ਮੱਥੇ ਦੀ ਮਣੀ ਚਮਕ ਪਈ, ਉਹਨਾਂ ਨੂੰ ਦੁਨੀਆ ਵੀ ਸਤਿਕਾਰ ਦੇਣ ਲੱਗ ਪਈ, ਉਹਨਾਂ ਦਾ ਆਦਰ ਮਾਣ ਵੀ ਵੱਧ ਗਿਆ। ਜਿਤ ਮੁਖ ਸਦਾ ਸਲਾਹੀਏ ਭਾਗਾਂ ਰਤੀ ਚਾਰ। ਕਹਿੰਦੇ ਉਹ ਪਰਮਾਤਮਾ ਵਾਹਿਗੁਰੂ ਜਿਹਨੇ ਸਾਰਿਆਂ ਨੂੰ ਪੈਦਾ ਕੀਤਾ ਏ, ਜਿਹੜਾ ਉਹਦੀ ਸਿਫਤੋ ਸਲਾਹ ਕਰਨ ਲੱਗ ਪਿਆ, ਉਹਦਾ ਵੀ ਜੀਵਨ ਦਾ ਭਲਾ ਹੋ ਜਾਏਗਾ, ਉਹਦੀ ਵੀ ਚੜ੍ਹਦੀ ਕਲਾ ਬਣ ਜਾਏਗੀ। ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਸਾਹਿਬ ਜੀ ਕਹਿੰਦੇ ਸੱਚੇ ਦਰਬਾਰ ਦੇ ਵਿੱਚ ਉਹਨਾਂ ਮਨੁੱਖਾਂ ਦੇ ਮੂੰਹ ਸੋਹਣੇ ਤੇ ਭਲੇ ਕਹੇ ਜਾਂਦੇ ਨੇ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਸਹੀ ਤਰੀਕੇ ਨਾਲ ਆਦਰ ਮਾਣ ਸਤਿਕਾਰ ਦਿੱਤਾ ਏ, ਜਿਨ੍ਹਾਂ ਨੇ ਬਣਦਾ ਹੱਕ ਸਾਰਿਆਂ ਨੂੰ ਦਿੱਤਾ ਏ, ਉਹਨਾਂ ਨੂੰ ਸਤਿਕਾਰ ਮਿਲਦਾ ਏ ਸੰਸਾਰ 'ਚ ਵੀ ਤੇ ਨਿਰੰਕਾਰ ਦੇ ਘਰ ਅੰਦਰ ਵੀ। ਤੇ ਜਿਨ੍ਹਾਂ ਨੇ ਆਪਣੀ ਔਰਤ ਨੂੰ ਪੈਰ ਦੀ ਜੁੱਤੀ ਸਮਝ ਛੱਡਿਆ, ਜਾਂ ਔਰਤ ਨੂੰ ਕੁੱਟਣ ਮਾਰਨ ਲੱਗ ਪਏ, ਜਾਂ ਔਰਤ ਆਪਣੇ ਪਤੀ ਦੀ ਬੇਇੱਜ਼ਤੀ ਕਰਨ ਲੱਗ ਪਈ, ਉਹ ਦੋਵੇਂ ਹੀ ਸੰਸਾਰ ਦੇ ਅੰਦਰ ਵੀ ਕਲੰਕਿਤ ਹੋ ਜਾਂਦੇ ਨੇ ਤੇ ਨਿਰੰਕਾਰ ਦੇ ਘਰ ਅੰਦਰ ਵੀ ਕਲੰਕਿਤ ਹੋ ਜਾਂਦੇ ਨੇ। ਇੱਕ ਦੂਜੇ ਦਾ ਪਿਆਰ ਤੇ ਸਤਿਕਾਰ ਕਰਨਾ ਹੈ, ਪਿਆਰ ਵੀ ਦੇਣਾ ਹੈ ਤੇ ਸਤਿਕਾਰ ਵੀ ਕਰਨਾ ਹੈ। ਜਿੱਥੇ ਜਿੱਥੇ ਜਿਹੜੀ ਰਿਸ਼ਤੇਦਾਰੀ ਹੈ, ਉਸ ਰਿਸ਼ਤੇਦਾਰੀ ਨੂੰ ਸਮਝ ਕੇ ਉਸ ਰਿਸ਼ਤੇਦਾਰੀ ਦੇ ਮੁਤਾਬਕ ਜਦੋਂ ਸਤਿਕਾਰ ਦੇਵਾਂਗੇ, ਸਾਡਾ ਸਮਾਜ ਦੇ ਵਿੱਚ ਵੀ ਸਿਰ ਉੱਚਾ ਹੋਏਗਾ ਤੇ ਨਿਰੰਕਾਰ ਦੇ ਘਰ ਅੰਦਰ ਵੀ ਸਾਡਾ ਸਿਰ ਉੱਚਾ ਹੋਵੇਗਾ। ਸੋ ਸਾਹਿਬ ਜੀ ਕਹਿੰਦੇ ਨੇ ਪਿਆਰਿਆ, ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ, ਉਹਨਾਂ ਦੇ ਮੂੰਹ ਸੋਹਣੇ ਹੋ ਗਏ ਸੱਚੇ ਦੇ ਦਰਬਾਰ ਵਿੱਚ। ਆਓ ਆਪਾਂ ਵੀ ਆਪਣੇ ਮੁਖ ਉਜਲੇ ਕਰੀਏ, ਸੋਹਣੇ ਕਰੀਏ, ਆਪਣੇ ਗੁਰੂ ਦੇ ਮਾਰਗ ਤੇ ਚੱਲ ਕੇ ਆਪਣੇ ਪਰਿਵਾਰ ਨੂੰ ਸਹੀ ਤਰੀਕੇ ਦੇ ਨਾਲ ਉਹਨਾਂ ਦੀ ਪਰਵਰਿਸ਼ ਕਰਕੇ, ਪਿਆਰ ਸਤਿਕਾਰ ਦੇ ਕੇ ਤੇ ਆਪ ਵੀ ਸੁਖੀ ਹੋਈਏ ਤੇ ਦੂਜਿਆਂ ਨੂੰ ਵੀ ਸੁਖੀ ਕਰੀਏ। ਇਹ ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਹੈ।